ਦੁਨੀਆ ਦੇ ਵਿੱਚ ਜਦੋਂ ਵੀ ਮਨੁੱਖਤਾ ਦੇ ਭਲੇ ਦੀ ਗੱਲ ਹੁੰਦੀ ਹੈ ਤਾਂ ਰੈਡ ਕਰਾਸ ਦੀ ਗੱਲ ਆਉਂਦੀ ਹੈ ਜਾਂ ਫਿਰ ਮਦਰ ਟਰੇਸਾ ਦੀ ਗੱਲ ਆਉਂਦੀ ਹੈ, ਪਰ ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਭਗਤ ਪੂਰਨ ਸਿੰਘ ਹੁਣਾਂ ਨੇ ਇਹਨਾਂ ਨਾਲੋਂ ਵੀ ਮਹਾਨ ਕਾਰਜ ਜਿਹੜਾ ਉਹ ਕੀਤਾ ਸੀ। ਅੱਜ ਅਸੀਂ ਭਗਤ ਪੂਰਨ ਸਿੰਘ ਜੀ ਦੇ ਮੁਬਾਰਕ ਜੀਵਨ ਨੂੰ ਵਿਚਾਰਨ ਦਾ ਯਤਨ ਕਰਾਂਗੇ, ਕਿਵੇਂ ਇੱਕ ਸਨਾਤਨੀ ਧਰਮ ਦੇ ਵਿੱਚੋਂ ਉਹ ਸਿੱਖ ਬਣਦੇ ਹੈ ਤੇ ਫਿਰ ਕਿਵੇਂ ਉਹ ਮਨੁੱਖਤਾ ਦੇ ਭਲੇ ਵਾਸਤੇ ਕਾਰਜ ਕਰਦੇ ਹੈ। ਇਹ ਸਾਰਾ ਕੁਝ ਆਪਾਂ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪਰਿਵਾਰ ਦੇ ਵਿੱਚ ਪੈਦਾ ਹੋਈ ਇੱਕ ਬੱਚੀ ਜਿਸ ਦਾ ਨਾਮ ਮਹਿਤਾਬ ਕੌਰ ਸੀ। ਮਹਿਤਾਬ ਕੌਰ ਦਾ ਜਦੋਂ ਆਨੰਦ ਕਾਰਜ ਹੁੰਦਾ ਹੈ ਤੇ ਪੁਰਾਣੇ ਸਮੇਂ ਦੇ ਵਿੱਚ ਕਿਹਾ ਜਾਂਦਾ ਹੈ ਕਿ ਮੁਕਲਾਵਾ ਜਿਹੜਾ ਉਹ ਬਹੁਤ ਦੇਰ ਬਾਅਦ ਜਾਂਦਾ ਸੀ। ਜਦੋਂ ਹੀ ਮੁਕਲਾਵਾ ਜਾਣ ਦਾ ਸਮਾਂ ਆਇਆ ਤਾਂ ਇੰਨਾ ਚਿਰ ਨੂੰ ਪਤਾ ਲੱਗਦਾ ਹੈ ਕਿ ਜਿਹਦੇ ਨਾਲ ਮਹਿਤਾਬ ਕੌਰ ਦਾ ਵਿਆਹ ਹੋਇਆ ਹੈ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਮਹਿਤਾਬ ਕੌਰ ਜਿਹੜੀ ਸਿੱਖ ਪਰਿਵਾਰ ਦੀ ਬੱਚੀ ਸੀ, ਇਹ ਆਪਣੇ ਘਰ ਵਿੱਚ ਜਾ ਕੇ ਵਸਣ ਤੋਂ ਪਹਿਲਾਂ ਹੀ ਵਿਧਵਾ ਹੋ ਜਾਂਦੀ ਹੈ। ਫਿਰ ਲੋਕਾਂ ਦੇ ਤਾਨੇ ਮਿਹਣਿਆਂ ਤੋਂ ਡਰਦਿਆਂ ਹੋਇਆਂ ਮਹਿਤਾਬ ਕੌਰ ਦੇ ਪਿਤਾ ਨੇ ਉਹਨੂੰ ਜਿਹੜਾ ਸੀ ਰਾਜੇਆਣੇ ਦੇ ਰਹਿਣ ਵਾਲੇ ਇੱਕ ਸ਼ਾਹੂਕਾਰ ਦੇ ਕੋਲ ਭੇਜ ਦਿੱਤਾ, ਉਹਦੇ ਨਾਲ ਵਿਆਹ ਕਰ ਦਿੱਤਾ। ਇਹ ਜਿਹੜਾ ਸ਼ਾਹੂਕਾਰ ਸੀ ਇਹ ਸ਼ਿੱਬੂ ਮੱਲ ਸੀ। ਇਹ ਪਹਿਲਾਂ ਵੀ ਵਿਆਹਿਆ ਹੋਇਆ ਸੀ, ਇਹਦੀ ਪਹਿਲਾਂ ਵੀ ਔਲਾਦ ਸੀ, ਪਰ ਇਹਦੇ ਕੋਲ ਜਿਹੜਾ ਵਾ ਮਹਿਤਾਬ ਕੌਰ ਨੂੰ ਭੇਜ ਦਿੱਤਾ ਗਿਆ, ਇਹਦੇ ਨਾਲ ਵਿਆਹ ਕਰ ਦਿੱਤਾ ਗਿਆ। ਤਾਂ ਸ਼ਾਹੂਕਾਰਾ ਜਿਹੜਾ ਇਹਦਾ ਬਹੁਤ ਵੱਡਾ ਸੀ, ਉਸ ਵੇਲੇ ਦੇ ਨਾਲ 52 ਰੁਪਏ ਇਨਕਮ ਟੈਕਸ ਜਿਹੜੀ ਆ ਉਹ ਸ਼ਿੱਬੂ ਮੱਲ ਭਰਿਆ ਕਰਦਾ ਸੀ। ਹੁਣ ਮਹਿਤਾਬ ਕੌਰ ਆਣ ਕੇ ਸ਼ਿੱਬੂ ਮੱਲ ਦੇ ਕੋਲ ਵਸ ਜਾਂਦੀ ਹੈ ਤਾਂ ਇੱਕ ਬੰਦੇ ਨੇ ਆਣ ਕੇ ਸ਼ਿੱਬੂ ਮੱਲ ਨੂੰ ਕਿਹਾ ਵੀ ਸ਼ਿੱਬੂ ਮੱਲ, ਤੂੰ ਖੱਤਰੀ ਹੈ ਤਾਂ ਤੇਰੀ ਇਹ ਘਰ ਵਾਲੀ ਜਿਹੜੀ ਮਹਿਤਾਬ ਕੌਰ ਇਹ ਜੱਟ ਪਰਿਵਾਰ ਨਾਲ ਸੰਬੰਧਿਤ ਹੈ। ਜੇ ਤੇਰੇ ਘਰ ਵਿੱਚ ਕੋਈ ਬੱਚੇ ਦਾ ਜਨਮ ਹੋਇਆ ਤੇ ਉਹਦਾ ਵਿਆਹ ਕਿੱਥੇ ਕਰੇਂਗਾ? ਜੱਟ ਪਰਿਵਾਰ ਵਿੱਚ ਕਰੇਂਗਾ ਜਾਂ ਖੱਤਰੀਆਂ ਦੇ ਘਰ ਕਰੇਂਗਾ? ਇਸ ਗੱਲ ਤੋਂ ਸ਼ਿੱਬੂ ਮੱਲ ਜਿਹੜਾ ਉਹ ਖਿੱਚ ਜਾਂਦਾ ਏ। ਇਸੇ ਕਰਕੇ ਉਹਨੇ ਮਹਿਤਾਬ ਕੌਰ ਦੇ ਘਰ ਕੋਈ ਵੀ ਔਲਾਦ ਜਿਹੜੀ ਉਹ ਨਾ ਹੋਣ ਦਿੱਤੀ। ਤਿੰਨ ਵਾਰ ਔਲਾਦ ਨੂੰ ਜਨਮ ਤੋਂ ਪਹਿਲਾਂ ਹੀ ਜਿਹੜਾ ਉਹ ਖਤਮ ਕਰ ਦਿੱਤਾ ਗਿਆ। ਹੁਣ ਮਹਿਤਾਬ ਕੌਰ ਜਿਹੜੀ ਸੀ ਉਹ ਬਿਲਕੁਲ ਕਮਜ਼ੋਰ ਹੋ ਚੁੱਕੀ ਸੀ, ਉਹਦੀ ਕੋਈ ਵੀ ਪੇਸ਼ ਨਹੀਂ ਸੀ ਜਾਂਦੀ ਪਈ। ਇੱਕ ਨੌਕਰਾਣੀ ਤੋਂ ਵੱਧ ਉਹਦੀ ਕੋਈ ਵੀ ਹੈਸੀਅਤ ਜਿਹੜੀ ਇਸ ਘਰ ਦੇ ਵਿੱਚ ਨਹੀਂ ਸੀ। ਇੱਕ ਦਿਨ ਕੀ ਹੋਇਆ ਕਿ ਰਾਜੇਆਣੇ ਦੀ ਧਰਤੀ ਤੋਂ ਦਰਬਾਰ ਸਾਹਿਬ ਜਾਣ ਵਾਸਤੇ ਸੰਗਤ ਤਿਆਰ ਹੁੰਦੀ ਹੈ ਤਾਂ ਮਹਿਤਾਬ ਕੌਰ ਨੇ ਉਸ ਵੇਲੇ ਦੇ ਨਾਲ ਸ਼ਿੱਬੂ ਮੱਲ ਨੂੰ ਪੁੱਛਿਆ ਕਿ ਮੈਂ ਵੀ sri darbar sahib ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਜਾਣਾ ਚਾਹੁੰਦੀ ਹਾਂ। ਮਹਿਤਾਬ ਕੌਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਆਉਂਦੀ ਹੈ, ਆਣ ਕੇ ਅਰਦਾਸ ਕਰਦੀ ਹੈ, ਹੇ ਸਤਿਗੁਰਾ, ਮੈਂ ਆਪਣੇ ਤਨ ਦੇ ਉੱਪਰ ਕਿੰਨੇ ਦੁੱਖ ਹੰਢਾਏ, ਮੈਂ ਹੋਰ ਵੀ ਹੰਢਾ ਲਵਾਂਗੀ, ਪਰ ਮੈਨੂੰ ਕਿਰਪਾ ਕਰਕੇ ਔਲਾਦ ਦਾ ਸੁੱਖ ਜਿਹੜਾ ਉਹ ਤੇ ਪ੍ਰਾਪਤ ਹੋ ਜਾਵੇ। ਕਿਸੇ ਤਰੀਕੇ ਦੇ ਨਾਲ ਤੁਸੀਂ ਸ਼ਿੱਬੂ ਮੱਲ ਦੇ ਮਨ ਦੇ ਉੱਪਰ ਵਸ ਜਾਓ, ਜਿਹਦੇ ਕਰਕੇ ਮੈਨੂੰ ਔਲਾਦ ਦਾ ਜਿਹੜਾ ਸੁੱਖ ਹੈ ਉਹ ਪ੍ਰਾਪਤ ਹੋ ਜਾਵੇ। ਇਸੇ ਤਰ੍ਹਾਂ ਦੇ ਨਾਲ ਫਿਰ ਜਿਹੜਾ ਸੀ ਉਹ ਮਹਿਤਾਬ ਕੌਰ ਨੇ ਜਾ ਕੇ ਸ਼ਿੱਬੂ ਮੱਲ ਨੂੰ ਕਿਹਾ ਵੀ ਤੂੰ ਇਵੇਂ ਨਾ ਕਰ, ਇੰਨਾ ਜ਼ਾਬਰ ਨਾ ਬਣ, ਮੈਨੂੰ ਜਿਹੜਾ ਉਹ ਔਲਾਦ ਦਾ ਸੁੱਖ ਪ੍ਰਾਪਤ ਹੋ ਲੈਣ ਦੇ। ਤਾਂ ਸ਼ਿੱਬੂ ਮੱਲ ਨੇ ਅੱਗੋਂ ਸ਼ਰਤ ਰੱਖੀ ਕਿ ਤੇਰੇ ਘਰ ਔਲਾਦ ਹੋ ਸਕਦੀ ਹੈ, ਪਰ ਉਹਨੂੰ ਮੇਰੀ ਇਸ ਜਾਇਦਾਦ ਦੇ ਵਿੱਚੋਂ ਕੋਈ ਵੀ ਹਿੱਸਾ ਜਿਹੜਾ ਉਹ ਨਹੀਂ ਮਿਲੇਗਾ। ਮਹਿਤਾਬ ਕੌਰ ਨੇ ਕਿਹਾ, ਠੀਕ ਹੈ, ਮੈਂ ਆਪੇ ਹੀ ਆਪਣੇ ਬੱਚੇ ਨੂੰ ਪਾਲ ਲਵਾਂਗੀ।
ਲੇਕਿਨ ਜਿਹੜਾ ਵਾ ਮੇਰੀ ਗੋਦ ਵਿੱਚ ਵੀ ਬਾਲ ਜਿਹੜਾ ਉਹ ਖੇਡਣਾ ਚਾਹੀਦਾ। ਤਾਂ ਫਿਰ ਇਸ ਤਰ੍ਹਾਂ ਦੇ ਨਾਲ 4 ਜੂਨ 1904 ਈਸਵੀ ਨੂੰ ਮਹਿਤਾਬ ਕੌਰ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਹੈ। ਗੁਰੂ ਰਾਮਦਾਸ ਮਹਾਰਾਜ ਦੇ ਦਰ ਤੋਂ ਮਿਲਣ ਕਰਕੇ ਇਹਦਾ ਨਾਂ ਰਾਮ ਜੀ ਦਾਸ ਰੱਖਿਆ ਜਾਂਦਾ ਹੈ। ਬੜੇ ਹੀ ਪਿਆਰ ਦੇ ਨਾਲ ਮਹਿਤਾਬ ਕੌਰ ਨੇ ਆਪਣੇ ਪੁੱਤਰ ਰਾਮ ਜੀ ਦਾਸ ਨੂੰ ਪਾਲਿਆ, ਵੱਡਾ ਕੀਤਾ। ਇਹਨਾਂ ਦਿਨਾਂ ਦੇ ਵਿੱਚ punjab ਦੇ ਵਿੱਚ ਫਲੈਗ ਜਿਹੜੀ ਉਹ ਫੈਲ ਜਾਂਦੀ ਹੈ। ਇਹ ਫਲੈਗ ਬਿਮਾਰੀ ਜਿਹੜੀ ਸੀ ਇਹ ਚੂਹਿਆਂ ਤੋਂ ਫੈਲੀ ਸੀ, ਤਾਂ ਲੋਕ ਜਿਹੜੇ ਸਨ ਆਪਣੇ ਘਰਾਂ ਨੂੰ ਛੱਡ ਕੇ ਬਾਹਰ ਝੁੱਗੀਆਂ ਦੇ ਵਿੱਚ ਜਾ ਕੇ ਰਹਿਣ ਲੱਗ ਜਾਂਦੇ ਆ। ਇਹ ਛੂਤ ਦੀ ਬਿਮਾਰੀ ਹੋਣ ਕਰਕੇ ਕੋਈ ਵੀ ਉਹਨਾਂ ਦੇ ਨੇੜੇ ਨਹੀਂ ਸੀ ਜਾਂਦਾ। ਉਸ ਵੇਲੇ ਮਹਿਤਾਬ ਕੌਰ ਜਿਹੜੀ ਉਹ ਸ਼ਿਬੂ ਮੱਲ ਨੂੰ ਨਾਲ ਲੈ ਕੇ ਝੁੱਗੀਆਂ ਦੇ ਵਿੱਚ ਜਾਂਦੇ ਆ ਤੇ ਉਹਨਾਂ ਲੋਕਾਂ ਦੀ ਮਦਦ ਕਰਦੇ ਆ। ਮਾਨਵਤਾ ਦੇ ਲਈ, ਮਨੁੱਖਤਾ ਦੇ ਲਈ ਭਲੇ ਦੇ ਕਾਰਜ ਜਿਹੜੇ ਉਹ ਮਹਿਤਾਬ ਕੌਰ ਨੇ ਹੀ ਕਰਨੇ ਆਰੰਭ ਕਰ ਦਿੱਤੇ ਸੀ। ਫਿਰ ਮਹਿਤਾਬ ਕੌਰ ਜਿਹੜੀ ਸੀ ਚੁਰਾਹੇ ਦੇ ਵਿੱਚ ਜਾ ਕੇ ਆਏ ਗਏ ਰਾਹਗੀਰਾਂ ਨੂੰ ਪਾਣੀ ਪਿਲਾਇਆ ਕਰਦੀ ਸੀ, ਜਾ ਕੇ ਪਸ਼ੂ ਪੰਛੀਆਂ ਨੂੰ ਚੋਗਾ ਪਾਇਆ ਕਰਦੀ ਸੀ ਤੇ ਨਾਲ ਆਪਣੇ ਪੁੱਤਰ ਰਾਮ ਜੀ ਦਾਸ ਨੂੰ ਵੀ ਲੈ ਕੇ ਜਾਇਆ ਕਰਦੀ ਸੀ। ਜਿਵੇਂ ਮਹਿਤਾਬ ਕੌਰ ਭਲੇ ਦੇ ਕਾਰਜ ਕਰਦੀ ਸੀ, ਮਨੁੱਖਤਾ ਦੇ ਕਾਰਜ ਕਰਦੀ ਸੀ, ਇਦਾਂ ਹੀ ਉਹਦਾ ਪੁੱਤਰ ਰਾਮ ਜੀ ਦਾਸ ਜਿਹੜਾ ਸੀ ਉਹ ਵੀ ਮਨੁੱਖਤਾ ਦੇ ਨਾਲ, ਮਾਨਵਤਾ ਦੇ ਨਾਲ, ਵਾਤਾਵਰਨ ਦੇ ਨਾਲ ਪਿਆਰ ਕਰਨ ਲੱਗ ਜਾਂਦਾ ਹੈ। ਤਾਂ ਇਸ ਸਮੇਂ ਦੌਰਾਨ ਜਿਹੜਾ ਸੀ ਉਹ punjab ਦੇ ਵਿੱਚ ਕਾਲ ਪੈ ਜਾਂਦਾ ਹੈ, ਜਿਹੜੇ ਪਸ਼ੂਆਂ ਦੇ ਖਾਣ ਵਾਸਤੇ ਚਾਰਾ ਸੀ ਉਹ ਖਤਮ ਹੋ ਜਾਂਦਾ ਹੈ। ਤਾਂ ਇਹਨਾਂ ਦਿਨਾਂ ਦੇ ਦੌਰਾਨ ਸ਼ਿਬੂ ਮੱਲ ਨੇ ਕੀ ਕੀਤਾ? ਉਹਨੇ ਲਾਹੌਰ ਤੋਂ ਇੱਕ ਟ੍ਰੇਨ ਤੂੜੀ ਦੀ ਮੰਗਾਈ, ਮੰਗਾ ਕੇ ਤੇ ਖੰਨਾ ਸਟੇਸ਼ਨ ਦੇ ਉੱਪਰ ਤੂੜੀ ਦੀਆਂ ਪੰਡਾਂ ਜ਼ਿਮੀਂਦਾਰਾਂ ਨੂੰ ਚੁਕਾ ਦਿੱਤੀਆਂ ਤੇ ਨਾਲੇ ਕਹਿ ਦਿੱਤਾ ਵੀ ਜੇਕਰ ਤੁਹਾਡੇ ਕੋਲ ਪੈਸੇ ਹੋਏ ਵਾਪਸ ਕਰ ਦਿਓ, ਜੇ ਨਹੀਂ ਹੋਏ ਤੇ ਫਿਰ ਗੁਰੂ ਜਾਣੇ। ਇੱਦਾਂ ਕਰਕੇ ਜਿਹੜਾ ਸੀ ਉਹਨੇ ਪਰਉਪਕਾਰ ਦਾ ਕਾਰਜ ਇਹ ਵੀ ਕੀਤਾ ਸੀ, ਪਰ ਬਾਅਦ ਵਿੱਚ ਲੋਕਾਂ ਨੇ ਉਹਦੇ ਪੈਸੇ ਜਿਹੜੇ ਉਹ ਵਾਪਸ ਨਹੀਂ ਕੀਤੇ, ਜਿਹਦੇ ਤੋਂ ਬਾਅਦ ਸ਼ਿਬੂ ਮੱਲ ਦਾ ਸ਼ਾਹੂਕਾਰਾ ਜਿਹੜਾ ਉਹ ਖਤਮ ਹੋ ਜਾਂਦਾ ਹੈ। ਤਾਂ ਫਿਰ ਇਹਨਾਂ ਦਿਨਾਂ ਦੇ ਦੌਰਾਨ ਦੋ ਘਟਨਾਵਾਂ ਰਾਮ ਜੀ ਦਾਸ ਦੇ ਨਾਲ ਵਾਪਰਦੀਆਂ, ਜਿਹਦੇ ਤੋਂ ਬਾਅਦ ਰਾਮ ਜੀ ਦਾਸ ਜਿਹੜਾ ਉਹ ਸਿੱਖੀ ਵਾਲੇ ਪਾਸੇ ਨੂੰ ਪ੍ਰਭਾਵਿਤ ਹੋ ਜਾਂਦਾ ਹੈ। ਪਹਿਲੀ ਘਟਨਾ ਵਾਪਰਦੀ ਹੈ ਜਦੋਂ ਰਾਮ ਜੀ ਦਾਸ ਦੀ ਉਮਰ ਜਿਹੜੀ ਉਹ 14 ਸਾਲ ਦੀ ਸੀ। ਉਹ ਪਿੰਡ ਦੇ ਕੁਝ ਲੋਕਾਂ ਦੇ ਨਾਲ ਜੋੜ ਮੇਲਾ ਫਤਿਹਗੜ੍ਹ ਸਾਹਿਬ, ਜਦੋਂ ਸ਼ਹੀਦੀ ਸਭਾ ਲੱਗਦੀ ਹੈ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਉੱਥੇ ਜਾਂਦਾ ਹੈ। ਜਦੋਂ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕ ਕੇ ਰਾਮ ਜੀ ਦਾਸ ਬੈਠਦਾ ਹੈ, ਉਹਦੇ ਤੋਂ ਤੀਸਰਾ ਬੰਦਾ ਜਿਹੜਾ ਉਹ ਬੈਠਾ ਹੋਇਆ, ਉਹਨੇ ਬੜੀ ਸੋਹਣੀ ਪੁਸ਼ਾਕ ਪਾਈ ਹੈ, ਬੜੀ ਸੋਹਣੀ ਦਸਤਾਰ ਸਜਾਈ ਹੈ, ਇੱਦਾਂ ਲੱਗਦਾ ਜਿਵੇਂ ਕੋਈ ਰਾਜਾ ਮਹਾਰਾਜਾ ਹੁੰਦਾ ਹੈ। ਜਦੋਂ ਉਹਨੇ ਕਿਸੇ ਨੂੰ ਪੁੱਛਿਆ ਵੀ ਇਹ ਕੌਣ ਹੈ, ਤਾਂ ਉਹਨਾਂ ਨੇ ਫਿਰ ਦੱਸਿਆ ਵੀ ਇਹ ਮਹਾਰਾਜਾ ਭੁਪਿੰਦਰ ਸਿੰਘ ਪਟਿਆਲੇ ਵਾਲਾ ਹੈ। ਰਾਮ ਜੀ ਦਾਸ ਬੜਾ ਹੈਰਾਨ ਹੋਇਆ, ਮੇਰੇ ਵਰਗਾ ਗਰੀਬ ਵੀ ਇਸ ਸੰਗਤ ਵਿੱਚ ਬੈਠਾ ਹੈ ਤੇ ਰਾਜਾ ਵੀ ਜਿਹੜਾ ਉਹ ਬਰਾਬਰ ਜਿਹੜਾ ਸੰਗਤ ਵਿੱਚ ਬੈਠਾ, ਇਹ ਗੁਰੂ ਨਾਨਕ ਦਾ ਘਰ ਕਿੰਨਾ ਮਹਾਨ ਹੈ। ਇੰਨਾ ਚਿਰ ਨੂੰ ਰਾਮ ਜੀ ਦਾਸ ਦੀ ਜਿਹੜੀ ਨਿਗਾਹ ਪੈਂਦੀ ਹੈ, ਉਹ 23 ਕੁ ਸਾਲ ਦਾ ਨੌਜਵਾਨ ਜਿਹੜਾ ਮਹਾਰਾਜਾ ਭੁਪਿੰਦਰ ਸਿੰਘ ਦਾ ADC ਸੀ, ਉਹ ਬੜਾ ਸੋਹਣਾ ਸੀ, ਬੜੀ ਸੋਹਣੀ ਉਹਨੇ ਦਸਤਾਰ ਸਜਾਈ ਤੇ ਬੜਾ ਸੁੰਦਰ ਉਹਦਾ ਦਾੜਾ ਸੀ। ਉਹਨੂੰ ਵੇਖ ਕੇ ਰਾਮ ਜੀ ਦਾਸ ਬੜਾ ਪ੍ਰਭਾਵਿਤ ਹੁੰਦਾ ਹੈ ਕਿ ਮੈਨੂੰ ਵੀ ਇੱਦਾਂ ਦਾ ਹੋਣਾ ਚਾਹੀਦਾ।
ਅਗਲਾ ਦਿਨ ਜਦੋਂ ਚੜ੍ਹਿਆ ਤੇ ਉਦੋਂ ਇੱਕ ਹੋਰ ਘਟਨਾ ਵਾਪਰੀ। ਜਦੋਂ ਨਗਰ ਕੀਰਤਨ ਨਿਕਲਦਾ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਲੈ ਕੇ ਜੋਤੀ ਸਰੂਪ ਤੱਕ, ਤਾਂ ਇਸ ਨਗਰ ਕੀਰਤਨ ਦੇ ਵਿੱਚ ਰਾਮ ਜੀ ਦਾਸ ਵੀ ਸ਼ਾਮਲ ਹੁੰਦਾ ਹੈ ਤੇ ਕੀ ਵੇਖਦਾ ਆਪਣੀਆਂ ਅੱਖਾਂ ਦੇ ਨਾਲ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਵਨ ਸਰੂਪ ਜਿਹੜਾ ਵਾ ਉਹ ਪਾਲਕੀ ਸਾਹਿਬ ਦੇ ਵਿੱਚ ਹੈ ਤੇ ਪਾਲਕੀ ਸਾਹਿਬ ਦੇ ਵਿੱਚ ਮਹਾਰਾਜ ਦੇ ਸਰੂਪ ਨੂੰ ਚੌਰ ਕਰਨ ਵਾਲਾ ਕੋਈ ਹੋਰ ਨਹੀਂ, ਮਹਾਰਾਜਾ ਭੁਪਿੰਦਰ ਸਿੰਘ ਖੁਦ ਹੈ। ਨੰਗੇ ਪੈਰੀ ਨਾਲੇ ਮਹਾਰਾਜਾ ਚੱਲ ਰਿਹਾ ਤੇ ਨਾਲੇ ਨਾਲੇ ਚੌਰ ਕਰ ਰਿਹਾ। ਉਹ ਬੜਾ ਪ੍ਰਭਾਵਿਤ ਹੋਇਆ ਰਾਮ ਜੀ ਦਾਸ ਕਿ ਇਸ ਮਹਾਰਾਜ ਦੇ ਕੋਲ ਧਨ ਦੌਲਤ ਦੀ ਕੋਈ ਵੀ ਜਿਹੜੀ ਉਹ ਘਾਟ ਨਹੀਂ ਹੈ, ਇਹਦੇ ਕੋਲ ਸੰਸਾਰੀ ਪਦਾਰਥ ਵੀ ਸਾਰੇ ਹੈ, ਪਰ ਇਹ ਗੁਰੂ ਨਾਨਕ ਦੇ ਘਰ ਵਿੱਚੋਂ ਕਿਹੜੀ ਰੂਹਾਨੀਅਤ ਦੀ ਦਾਤ ਮਿਲਦੀ ਹੈ ਜਿਹਦੇ ਕਰਕੇ ਮਹਾਰਾਜਾ ਨੰਗੇ ਪੈਰੀ ਨਾਲ ਨਾਲ ਚੱਲ ਰਿਹਾ। ਜਦੋਂ ਉਹਨੇ ਜਾ ਕੇ ਜੋਤੀ ਸਰੂਪ ਸਾਹਿਬ ਦਾ ਇਤਿਹਾਸ ਪੜ੍ਹਿਆ ਕਿ ਇੱਥੇ ਕਿਵੇਂ 7 ਤੇ 9 ਸਾਲ ਦੇ ਜਿਹੜੇ ਸਾਹਿਬਜ਼ਾਦੇ ਸੀ ਉਹ ਸ਼ਹੀਦ ਹੋਏ ਤੇ ਇਸ ਥਾਂ ਦੇ ਉੱਪਰ ਉਹਨਾਂ ਦਾ ਸੰਸਕਾਰ ਕੀਤਾ ਗਿਆ, ਇਸ ਗੱਲ ਨੇ ਵੀ ਰਾਮ ਜੀ ਦਾਸ ਦੇ ਮਨ ਉੱਪਰ ਬਹੁਤ ਜ਼ਿਆਦਾ ਪ੍ਰਭਾਵ ਪਾਇਆ ਸੀ। ਉਹਨੇ ਆਣ ਕੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਮੈਂ ਵੀ ਸਿੱਖ ਬਣਨਾ ਚਾਹੁੰਦਾ ਹਾਂ। ਤਾਂ ਇਦਾਂ ਹੀ ਇੱਕ ਹੋਰ ਘਟਨਾ ਵਾਪਰਦੀ ਹੈ। ਉਹ ਸੀ ਰਾਮ ਜੀ ਦਾਸ ਜਿਹੜਾ ਵਾ ਉਹ ਅਜੇ 19 ਸਾਲ ਦਾ ਸੀ। ਉਸ ਵੇਲੇ ਦੇ ਨਾਲ 10ਵੀਂ ਦਾ ਪੇਪਰ ਦੇਣ ਵਾਸਤੇ ਜਦੋਂ ਉਹ ਲੁਧਿਆਣੇ ਗਿਆ ਸੀ ਤਾਂ ਕੁਝ ਦਿਨ ਲੁਧਿਆਣੇ ਰੁਕਣ ਤੋਂ ਬਾਅਦ ਜਦੋਂ ਇੱਕ ਦਿਨ ਉਹ ਸ਼ਿਵ ਦਵਾਲੇ ਦੇ ਵਿੱਚ ਜਾਂਦਾ ਹੈ, ਠਾਕਰਾਂ ਦੀ ਪੂਜਾ ਕਰਦਾ ਹੈ, ਪਾਣੀ ਦੇ ਨਾਲ ਧੋਂਦਾ ਹੈ ਤੇ ਆਪਣੇ ਹੱਥੀਂ ਝਾੜੂ ਲਾਉਂਦਾ ਹੈ। ਜਦੋਂ ਭੁੱਖ ਲੱਗੀ ਤਾਂ ਉਸ ਵੇਲੇ ਜਿਹੜਾ ਇੱਥੋਂ ਦਾ ਪੁਜਾਰੀ ਸੀ ਉਹਨੇ ਆਪਣੇ ਸੰਸਕ੍ਰਿਤ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਪ੍ਰਸ਼ਾਦਾ ਛਕਾਇਆ। ਜਦੋਂ ਰਾਮ ਜੀ ਦਾਸ ਨੇ ਜਾ ਕੇ ਪ੍ਰਸ਼ਾਦਾ ਛਕਣਾ ਚਾਹਿਆ ਤਾਂ ਉਸ ਪੁਜਾਰੀ ਨੇ ਧੱਕੇ ਮਾਰ ਕੇ ਬਾਹਰ ਕੱਢਤਾ ਵੀ ਇਹ ਜਿਹੜਾ ਪ੍ਰਸ਼ਾਦਾ, ਇਹ ਜਿਹੜਾ ਲੰਗਰ ਹੈ, ਇਹ ਮੇਰੇ ਵਿਦਿਆਰਥੀਆਂ ਵਾਸਤੇ ਹੈ, ਕਿਸੇ ਆਮ ਯਾਤਰੂ ਵਾਸਤੇ ਨਹੀਂ ਹੈਗਾ। ਭੁੱਖਾ ਭਾਣਾ ਰਾਮ ਜੀ ਦਾਸ ਜਿਹੜਾ ਸੀ ਉਹ ਲੁਧਿਆਣੇ ਤੋਂ ਤੁਰਿਆ ਤਾਂ ਫਿਰ ਖੰਨੇ ਵਾਲੇ ਪਾਸੇ ਨੂੰ ਤੁਰ ਪੈਂਦਾ, ਕਿਉਂਕਿ ਕੋਲ ਕੋਈ ਪੈਸਾ ਵੀ ਨਹੀਂ ਸੀ ਹੈਗਾ। ਤੁਰ ਕੇ ਜਦੋਂ ਚੱਲਦਾ ਹੈ ਤੇ ਦੁਰਾਹੇ ਦੇ ਕੋਲ ਜਾ ਕੇ ਹਨੇਰਾ ਹੋ ਜਾਂਦਾ ਹੈ। ਉੱਥੇ ਦੋ ਸਿੱਖ ਜਿਹੜੇ ਸਨ ਉਹ ਪਾਠ ਕਰ ਰਹੇ ਸੀ। ਇੱਕ ਸੋਦਾ ਰਹਿਰਾਸ ਸਾਹਿਬ ਦਾ ਪਾਠ ਕਰ ਰਿਹਾ ਸੀ, ਦੂਸਰਾ ਜਿਹੜਾ ਸੀ ਉਹ ਸਰਵਣ ਕਰ ਰਿਹਾ ਸੀ। ਤਾਂ ਇਹਨੇ ਜਾ ਕੇ ਪੁੱਛਿਆ ਵੀ ਹਨੇਰਾ ਹੋ ਗਿਆ ਹੈ, ਮੈਂ ਰਾਜੇਆਣ ਜਾਣਾ ਹੈ। ਤਾਂ ਉਸ ਵੇਲੇ ਦੇ ਨਾਲ ਉਹਨਾਂ ਨੇ ਕਿਹਾ ਵੀ ਤੂੰ ਰਾਤ ਰੇਰੂ ਸਾਹਿਬ ਠਹਿਰ ਸਕਦਾ, ਇੱਥੋਂ 1.5 ਕੁ ਮੀਲ ਦੀ ਦੂਰੀ ਦੇ ਉੱਪਰ ਗੁਰਦੁਆਰਾ ਰੇਰੂ ਸਾਹਿਬ ਹੈ। ਤਾਂ ਉਸ ਵੇਲੇ ਦੇ ਨਾਲ ਰਾਮ ਜੀ ਦਾਸ ਕਹਿਣ ਲੱਗਿਆ, ਮੈਨੂੰ ਤੇ ਪਤਾ ਹੀ ਕੋਈ ਨਹੀਂ ਵੀ ਗੁਰਦੁਆਰਾ ਸਾਹਿਬ ਕਿੱਥੇ ਹੈ। ਤਾਂ ਉਹਨਾਂ ਫਿਰ ਸਿੱਖਾਂ ਨੇ ਜਿਹੜਾ ਸੀ ਰਾਮ ਜੀ ਦਾਸ ਨੂੰ ਆਪਣੇ ਘਰ ਖੜਿਆ, ਰਾਤ ਛਕਣ ਵਾਸਤੇ ਪ੍ਰਸ਼ਾਦਾ ਦਿੱਤਾ, ਰਹਿਣ ਵਾਸਤੇ ਬਿਸਤਰਾ ਦਿੱਤਾ। ਅਗਲੇ ਦਿਨ ਫਿਰ ਜਿਹੜਾ ਰਾਮ ਜੀ ਦਾਸ ਸੀ ਉਹ ਗੁਰਦੁਆਰਾ ਰੇਰੂ ਸਾਹਿਬ ਜਾਂਦਾ ਹੈ। ਜਦੋਂ ਰੇਰੂ ਸਾਹਿਬ ਗਿਆ ਤੇ ਉੱਥੇ ਉਸ ਵੇਲੇ ਦੇ ਨਾਲ ਅੰਮ੍ਰਿਤ ਵੇਲਾ ਸੀ, ਉਦੋਂ ਜਿਹੜੇ ਸੀ ਉਹ ਲੱਸੀ ਜਿਹੜੀ ਉਹ ਵਰਤਾਈ ਜਾ ਰਹੀ ਸੀ। ਰਾਮ ਜੀ ਦਾਸ ਨੇ ਜਾ ਕੇ ਲੱਸੀ ਛਕੀ। 10 ਕੁ ਵਜੇ ਜਦੋਂ ਪ੍ਰਸ਼ਾਦਾ ਆਇਆ ਤੇ ਪ੍ਰਸ਼ਾਦਾ ਪੰਗਤ ਵਿੱਚ ਬੈਠ ਕੇ ਛਕਣ ਲੱਗਾ। ਆਪੇ ਥਾਲ ਮਿਲਦਾ ਹੈ, ਆਪੇ ਜਿਹੜਾ ਉਹ ਗਲਾਸ ਮਿਲਦਾ ਹੈ, ਆਪੇ ਚਮਚ ਮਿਲਦਾ ਹੈ ਤੇ ਆਪੇ ਦਾਲ, ਆਪੇ ਸਾਰਾ ਕੁਝ ਜਦੋਂ ਗੁਰੂ ਕਾ ਲੰਗਰ ਜਿਹੜਾ ਉਹਨੂੰ ਬੈਠੇ ਨੂੰ ਮਿਲਦਾ ਹੈ ਤਾਂ ਫਿਰ ਛਕਣ ਤੋਂ ਬਾਅਦ ਆਪੇ ਸੇਵਾਦਾਰ ਜਿਹੜੇ ਉਹ ਉਹਦਾ ਥਾਲ ਵੀ ਜਿਹੜਾ ਚੁੱਕ ਕੇ ਲੈ ਜਾਂਦੇ। ਬੜਾ ਪ੍ਰਭਾਵਿਤ ਹੋਇਆ। ਇੱਕ ਪਾਸੇ ਸ਼ਿਵ ਦਵਾਲੇ ਦੇ ਪੰਡਤ ਨੇ ਧੱਕੇ ਮਾਰ ਕੇ ਬਾਹਰ ਕੱਢਤਾ, ਇੱਕ ਪਾਸੇ ਇਹ ਕਿਹੜਾ ਘਰ ਹੈ ਜਿੱਥੇ ਆਪੇ ਬੈਠਿਆਂ ਨੂੰ ਪ੍ਰਸ਼ਾਦਾ ਜਿਹੜਾ ਛਕਣ ਵਾਸਤੇ ਮਿਲਦਾ ਹੈ। ਫਿਰ ਦੁਪਹਿਰ ਵੇਲੇ ਦੇ ਨਾਲ ਗੁਰਬਾਣੀ ਕੀਰਤਨ ਸਰਵਣ ਕੀਤਾ, ਸ਼ਬਦ ਦੀ ਵਿਚਾਰ ਸੁਣੀ ਤੇ ਰਾਤ ਨੂੰ ਸੋਦਾ ਰਹਿਰਾਸ ਸਾਹਿਬ ਦਾ ਪਾਠ ਸਰਵਣ ਕੀਤਾ। ਬਸ ਇਸ ਦਿਨ ਤੋਂ ਉਹਨੇ ਮਨ ਵਿੱਚ ਧਾਰ ਲਿਆ ਵੀ ਇਹ ਗੁਰੂ ਨਾਨਕ ਦਾ ਘਰ ਸਭ ਤੋਂ ਮਹਾਨ ਹੈ, ਇਸ ਕਰਕੇ ਮੈਂ ਵੀ ਜਿਹੜਾ ਉਹ ਸਿੱਖ ਬਣਨਾ ਹੈ। ਉਹਨੇ ਜਾ ਕੇ ਮਾਂ ਨੂੰ ਕਹਿ ਦਿੱਤਾ ਵੀ ਹੁਣ ਮੈਂ ਸਿੱਖ ਬਣਨਾ ਹੈ। ਤਾਂ ਉਸ ਵੇਲੇ ਦੇ ਨਾਲ ਜਿਹੜਾ ਸੀ ਸ਼ਿੱਬੂ ਮੱਲ ਖੱਤਰੀ ਸੀ, ਉਹਦਾ ਸ਼ਾਹੂਕਾਰਾ ਜਾਂਦਾ ਰਿਹਾ ਤੇ ਉਹ ਆਖਰਕਾਰ ਸ਼ਿੱਬੂ ਮੱਲ ਚੜ੍ਹਾਈ ਕਰ ਜਾਂਦਾ। ਜਦੋਂ ਚੜ੍ਹਾਈ ਕਰ ਜਾਂਦਾ ਤੇ ਉਸ ਵੇਲੇ ਦੇ ਨਾਲ ਜਿਹੜੀ ਸ਼ਿੱਬੂ ਮੱਲ ਦੀ ਪਹਿਲੀ ਪਤਨੀ ਸੀ, ਉਹਨੇ ਮਹਿਤਾਬ ਕੌਰ ਤੇ ਰਾਮ ਜੀ ਦਾਸ ਨੂੰ ਘਰ ਚੋਂ ਬਾਹਰ ਕੱਢਤਾ ਵੀ ਤੇਰਾ ਇਸ ਘਰ ਵਿੱਚ ਕੋਈ ਵੀ ਥਾਂ ਜਿਹੜਾ ਉਹ ਨਹੀਂ ਹੈਗਾ, ਟਿਕਾਣਾ ਜਿਹੜਾ ਨਹੀਂ ਹੈਗਾ। ਹੁਣ ਦੋਵੇਂ ਮਾਂ ਤੇ ਪੁੱਤਰ ਜਿਹੜੇ ਆ ਉਹ ਉੱਥੋਂ ਤੁਰਦੇ ਆ, ਦਰਬਾਰ ਸਾਹਿਬ ਆ ਜਾਂਦੇ ਆ। ਇੱਥੇ ਵੀ ਉਸ ਵੇਲੇ ਮਹੰਤਾਂ ਦਾ ਕਬਜ਼ਾ ਸੀ। ਕੁਝ ਦਿਨ ਦਰਬਾਰ ਸਾਹਿਬ ਰੁਕਣ ਤੋਂ ਬਾਅਦ ਆਖਰਕਾਰ ਉਹ ਗੁਰਦੁਆਰਾ ਡੇਰਾ ਸਾਹਿਬ ਚਲੇ ਜਾਂਦੇ ਆ ਲਾਹੌਰ ਦੀ ਧਰਤੀ ਤੇ। ਉੱਥੇ ਜਾ ਕੇ ਮਹਿਤਾਬ ਕੌਰ ਜਿਹੜੀ ਉਹ 10 ਰੁਪਈਏ ਮਹੀਨੇ ਦੇ ਉੱਪਰ ਜਿਹੜਾ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ। ਨਾਲੇ ਰਾਮ ਜੀ ਦਾਸ ਵੀ ਗੁਰਦੁਆਰਾ ਡੇਰਾ ਸਾਹਿਬ ਜਿਹੜਾ ਉੱਥੇ ਸੇਵਾ ਕਰਨੀ ਸ਼ੁਰੂ ਕਰ ਦਿੰਦਾ ਹੈ। ਤਾਂ ਇਸ ਸਮੇਂ ਦੌਰਾਨ ਜਿਹੜਾ ਸੀ ਰਾਮ ਜੀ ਦਾਸ ਨੇ ਫਿਰ ਅੰਮ੍ਰਿਤ ਪਾਨ ਕੀਤਾ, ਉਹਦਾ ਨਾਮ ਰੱਖਿਆ ਜਾਂਦਾ ਹੈ ਪੂਰਨ ਸਿੰਘ। ਤਾਂ ਪੂਰਨ ਸਿੰਘ ਜਿਹੜਾ ਸੀ ਅੰਮ੍ਰਿਤ ਛਕਣ ਤੋਂ ਬਾਅਦ ਜਦੋਂ ਬਣ ਜਾਂਦਾ ਹੈ ਤੇ ਆਖਰ ਥੋੜ੍ਹੇ ਸਮੇਂ ਬਾਅਦ ਜਿਹੜਾ ਸੀ ਮਾਂ ਮਹਿਤਾਬ ਕੌਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਜਾਂਦੀ ਹੈ। ਹੁਣ ਜਿਹੜਾ ਸੀ ਪੂਰਨ ਸਿੰਘ ਜਿਹੜਾ ਉਹ ਇਕੱਲਾ ਰਹਿ ਜਾਂਦਾ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਰਹਿ ਕੇ ਸੇਵਾ ਕਰਨੀ ਸ਼ੁਰੂ ਕਰ ਦਿੰਦਾ ਹੈ। ਉਸ ਵੇਲੇ 1934 ਦੀ ਇੱਕ ਘਟਨਾ ਹੈ ਜਦੋਂ ਗੁਰਦੁਆਰਾ ਡੇਰਾ ਸਾਹਿਬ ਦੇ ਬਾਹਰ ਕੋਈ ਬੰਦਾ ਜਿਹੜਾ 4 ਕੁ ਸਾਲ ਦੇ ਇੱਕ ਲੂਲੇ ਤੇ ਲੰਗੜੇ ਬੱਚੇ ਨੂੰ ਛੱਡ ਜਾਂਦਾ ਹੈ। ਇਹ ਬੱਚਾ ਜਿਹੜਾ ਸੀ ਮੰਦਬੁੱਧੀ ਸੀ। ਜਦੋਂ ਇਸ ਗੱਲ ਦਾ ਪਤਾ ਗੁਰਦੁਆਰਾ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਗੁਰਮੁਖ ਸਿੰਘ ਨੂੰ ਲੱਗਾ ਤੇ ਗੁਰਮੁਖ ਸਿੰਘ ਨੇ ਉਸ ਵੇਲੇ ਪੂਰਨ ਸਿੰਘ ਨੂੰ ਸੱਦ ਕੇ ਕਿਹਾ, ਪੂਰਨ ਸਿਆਂ ਆ, ਤੈਨੂੰ ਮੈਂ ਇੱਕ ਸੇਵਾ ਦਿਆਂ, ਇਸ ਬੱਚੇ ਦੀ ਪਰਵਰਿਸ਼ ਜਿਹੜੀ ਆ ਉਹ ਤੂੰ ਕਰਨੀ ਹੈ। ਉਸ ਬੱਚੇ ਦੀ ਦਵਾ ਦਾਰੂ ਦਾ ਪ੍ਰਬੰਧ ਕੀਤਾ ਗਿਆ ਤੇ ਪੂਰਨ ਸਿੰਘ ਉਹਨੂੰ ਆਪਣੇ ਨਾਲ ਨਾਲ ਰੱਖਦਾ ਹੈ, ਆਪ ਹੀ ਜਿਹੜਾ ਸੀ ਉਹ ਪ੍ਰਸ਼ਾਦਾ ਪਾਣੀ ਜਿਹੜਾ ਲਿਆ ਕੇ ਉਹਨੂੰ ਛਕਾ ਦਿਆ ਕਰਦਾ ਸੀ। ਫਿਰ ਇੱਦਾਂ ਕਰਕੇ 34 ਤੋਂ ਲੈ ਕੇ 1947 ਤੱਕ ਡੇਰਾ ਸਾਹਿਬ ਤੇ ਭਾਈ ਮਣੀ ਸਿੰਘ ਜੀ ਦਾ ਸ਼ਹੀਦੀ ਸਥਾਨ, ਇੱਥੇ ਇਹਨਾਂ ਇਲਾਕਿਆਂ ਦੇ ਵਿੱਚ ਪੂਰਨ ਸਿੰਘ ਜਿਹੜਾ ਉਹ ਇਸ ਬੱਚੇ ਦੀ ਪਰਵਰਿਸ਼ ਕਰਦਾ ਸੀ। ਜਦੋਂ 15 ਅਗਸਤ 1947 ਨੂੰ ਦੇਸ਼ ਦੀ ਵੰਡ ਹੁੰਦੀ ਹੈ ਤਾਂ ਉਸ ਵੇਲੇ 18 ਅਗਸਤ ਵਾਲੇ ਦਿਨ ਪੂਰਨ ਸਿੰਘ ਜਿਹੜਾ ਸੀ ਉਹ ਉਸ ਬੱਚੇ ਨੂੰ ਆਪਣੇ ਮੋਢਿਆਂ ਦੇ ਉੱਪਰ ਚੁੱਕ ਕੇ ਲਾਹੌਰ ਤੋਂ ਚੱਲਦਾ ਏ ਤੇ ਅੰਮ੍ਰਿਤਸਰ ਖਾਲਸਾ ਕਾਲਜ ਆ ਜਾਂਦਾ ਹੈ। ਉਸ ਵੇਲੇ ਦੇ ਨਾਲ ਜਿਹੜੇ ਵੀ ਲੋਕ ਉੱਧਰੋਂ ਉੱਜੜ ਕੇ ਆਏ ਸੀ, ਉਹਨਾਂ ਸਾਰਿਆਂ ਵਾਸਤੇ ਟਿਕਾਣਾ ਜਿਹੜਾ ਉਹ ਖਾਲਸਾ ਕਾਲਜ ਹੀ ਸੀ। ਇੱਥੇ ਹੀ ਜਿਹੜਾ ਸੀ 25 ਤੋਂ 30 ਹਜ਼ਾਰ ਦੇ ਕਰੀਬ ਲੋਕ ਜਿਹੜੇ ਉੱਜੜ ਕੇ ਉੱਧਰੋਂ ਆਏ ਸੀ ਉਹ ਰਿਹਾ ਕਰਦੇ ਸੀ। ਓਨੇ ਕੁ ਚਲੇ ਜਾਂਦੇ ਸੀ, ਓਨੇ ਕੁ ਫੇਰ ਉੱਥੇ ਹੋਰ ਆ ਜਾਂਦੇ ਸੀ।
ਇੱਥੇ ਆਣ ਕੇ ਪੂਰਨ ਸਿੰਘ ਜਿਹੜਾ ਵਾ ਉਹ ਆਪਣਾ ਡੇਰਾ ਲਾ ਲੈਂਦਾ ਹੈ। ਉਸ ਬੱਚੇ ਦੇ ਵਾਸਤੇ ਮੰਗ ਤੰਗ ਕੇ ਜਿਹੜਾ ਵਾ ਉਹ ਪ੍ਰਸ਼ਾਦਾ ਪਾਣੀ ਜਿਹੜਾ ਉਹ ਛਕਾ ਦਿੰਦਾ ਹੈ। ਤਾਂ ਉਸ ਨੇ ਫਿਰ ਕੀ ਵੇਖਿਆ ਪੂਰਨ ਸਿੰਘ ਨੇ ਕਿ ਇਹਨਾਂ ਦਿਨਾਂ ਦੇ ਵਿੱਚ ਹੋਰ ਬਹੁਤ ਸਾਰੇ ਜਿਹੜੇ ਮੰਦਬੁੱਧੀ ਲੋਕ ਸਨ ਜਾਂ ਜਿਹੜੇ ਚੱਲਣ ਫਿਰਨ ਦੇ ਅਸਮਰੱਥ ਸਨ, ਉਹਨਾਂ ਨੂੰ ਲੋਕ ਜਿਹੜੇ ਛੱਡ ਛੱਡ ਕੇ ਜਾ ਰਹੇ ਸੀ, ਕਿਉਂਕਿ ਉਸ ਵੇਲੇ ਆਪਾ ਧਾਪੀ ਮੱਚੀ ਹੋਈ ਸੀ। ਜਿਹਨੂੰ ਜਿੱਥੇ ਟਿਕਾਣਾ ਮਿਲਿਆ ਉਹ ਚਲਿਆ ਗਿਆ, ਕਿਸੇ ਦਾ ਘਰ ਦਾ ਰਹਿ ਗਿਆ, ਕਿਸੇ ਦੇ ਪਰਿਵਾਰ ਦਾ ਮੈਂਬਰ ਰਹਿ ਗਿਆ, ਕਿਸੇ ਦਾ ਬਜ਼ੁਰਗ ਰਹਿ ਗਿਆ। ਤਾਂ ਉਦੋਂ 7 ਤੋਂ 8 ਜਾਣੇ ਜਿਹੜੇ ਲੋਕ ਸਨ ਉਹ ਇੱਥੇ ਖਾਲਸਾ ਕਾਲਜ ਦੇ ਆਲੇ ਦੁਆਲੇ ਜਿਹੜੇ ਉਹ ਪੂਰਨ ਸਿੰਘ ਨੂੰ ਮਿਲ ਜਾਂਦੇ ਆ। ਉਹਨਾਂ ਸਾਰਿਆਂ ਨੂੰ ਇੱਕ ਥਾਂ ਦੇ ਉੱਪਰ ਇਕੱਤਰ ਕੀਤਾ ਜਾਂਦਾ ਹੈ ਤੇ ਆਪ ਮੰਗ ਮੰਗ ਕੇ ਪ੍ਰਸ਼ਾਦਾ ਲਿਆ ਕੇ ਜਿਹੜਾ ਪੂਰਨ ਸਿੰਘ ਇਹਨਾਂ ਨੂੰ ਛਕਾਇਆ ਕਰਦਾ ਹੈ। ਉਸ ਵੇਲੇ ਦੇ ਨਾਲ ਇਹਨਾਂ ਦੀ ਸੇਵਾ ਸੰਭਾਲ ਕਰਨੀ ਵੀ ਸ਼ੁਰੂ ਕੀਤੀ। ਇਹਨਾਂ ਦੇ ਹੱਥ ਪੈਰ ਜਿਹੜੇ ਧੋਣੇ, ਸਾਫ਼ ਕਰਨਾ, ਮੂੰਹ ਸਾਫ਼ ਕਰਨਾ ਇਤਿਆਦਿਕ ਉਹਨਾਂ ਦੀ ਸੰਭਾਲ ਜਿਹੜੀ ਕਰਨੀ ਸ਼ੁਰੂ ਕੀਤੀ। ਜਿੰਨਾ ਕੰਮਾਂ ਤੋਂ ਲੋਕ ਘਿਰਣਾ ਕਰਦੇ ਆ, ਉਹ ਕੰਮ ਪੂਰਨ ਸਿੰਘ ਜਿਹੜਾ ਉਹ ਕਰ ਰਿਹਾ ਸੀ। ਆਖਰਕਾਰ ਜਿਹੜਾ ਸੀ ਉਹ ਖਾਲਸਾ ਕਾਲਜ ਵਾਲਾ ਕੈਂਪ ਸੀ ਉਹ ਵੀ ਖਤਮ ਹੋ ਜਾਂਦਾ ਹੈ। ਤਾਂ ਫਿਰ ਪੂਰਨ ਸਿੰਘ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਜਿਹੜਾ ਵਾ ਉਹ ਇਹਨਾਂ 7 ਤੋਂ 8 ਲੋਕਾਂ ਨੂੰ ਜਿਹੜਾ ਉਹ ਰੱਖਦਾ ਹੈ। ਕਦੇ ਉਹ ਰੇਲਵੇ ਸਟੇਸ਼ਨ ਦੇ ਕੋਲ ਜਾ ਕੇ ਰੱਖਦਾ ਹੈ, ਕਦੇ ਸਿਨੇਮਾ ਘਰ ਦੇ ਵਿੱਚ ਜਾ ਕੇ ਰੱਖਦਾ ਹੈ। ਤਾਂ ਇਸ ਸਮੇਂ ਦੌਰਾਨ ਪੂਰੇ ਪਾਸੇ ਜਿਹੜਾ ਸੀ ਉਹ ਪੂਰਨ ਸਿੰਘ ਦੀ ਚਰਚਾ ਹੋਣੀ ਸ਼ੁਰੂ ਹੋ ਗਈ ਸੀ ਕਿ 7 ਤੋਂ 8 ਐਸੇ ਲੋਕ ਜਿਹੜੇ ਚੱਲਣ ਫਿਰਨ ਦੇ ਅਸਮਰੱਥ ਹੈ, ਉਹਨਾਂ ਦੀ ਸੇਵਾ ਸੰਭਾਲ ਪੂਰਨ ਸਿੰਘ ਕਰਦਾ ਪਿਆ। ਤਾਂ ਫਿਰ ਇਹ ਇੱਕ ਚੱਲਦਾ ਫਿਰਦਾ ਉਸ ਵੇਲੇ ਪਿੰਗਲਵਾੜਾ ਸੀ। ਫਿਰ ਭਗਤ ਪੂਰਨ ਸਿੰਘ ਜੀ ਹੁਣ ਜਿਹੜੇ ਆ ਉਹ ਜਾ ਕੇ ਮਾਸਟਰ ਤਾਰਾ ਸਿੰਘ ਨੂੰ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਔਰ ਸ਼੍ਰੋਮਣੀ ਅਕਾਲੀ ਦਲ ਦੇ ਵੀ ਪ੍ਰਧਾਨ ਸੀ, ਉਹਨਾਂ ਨੂੰ ਵੀ ਜਾ ਕੇ ਕਿਹਾ ਕਿ ਇੱਦਾਂ ਕਰਕੇ ਆਪਾਂ ਜਿਹੜਾ ਵਾ ਇੱਕ ਵੱਡੀ ਸੰਸਥਾ ਜਿਹੜੀ ਉਹ ਕਾਇਮ ਕਰਨੀ ਹੈ। ਤਾਂ ਉਸ ਵੇਲੇ ਮਾਸਟਰ ਤਾਰਾ ਸਿੰਘ ਹੁਣਾਂ ਨੇ sri darbar sahib ਦੇ ਖਜ਼ਾਨੇ ਦੇ ਵਿੱਚੋਂ 50,000 ਰੁਪਏ ਦੀ ਪ੍ਰਵਾਨਗੀ ਦਿੱਤੀ। ਉਸ ਤੋਂ ਬਾਅਦ ਫਿਰ 10,000 ਰੁਪਏ ਦੀ ਪ੍ਰਵਾਨਗੀ ਜਿਹੜੀ ਉਹ ਦਿੱਤੀ ਸੀ। ਤੇ ਆਖਰਕਾਰ 1958 ਦੇ ਵਿੱਚ ਜਾ ਕੇ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਤਹਿਸੀਲਪੁਰਾ ਦੇ ਵਿੱਚ ਜਿਹੜਾ GT road ਸੀ, ਉੱਥੇ ਜਾ ਕੇ ਫਿਰ ਪਿੰਗਲਵਾੜਾ ਜਿਹੜਾ ਉਹ ਸਥਾਪਿਤ ਕੀਤਾ ਜਾਂਦਾ ਹੈ। ਇੱਥੇ ਫਿਰ ਜਿਹੜਾ ਵੀ ਅਪੰਗ ਹੁੰਦਾ ਸੀ, ਨਿਪਾਜ ਹੁੰਦਾ ਸੀ ਜਾਂ ਜਿਹੜਾ ਮੰਦਬੁੱਧੀ ਹੁੰਦਾ ਸੀ, ਉਹਨੂੰ ਲਿਆ ਕੇ ਭਗਤ ਪੂਰਨ ਸਿੰਘ ਨੇ ਰੱਖ ਕੇ ਉਹਦੀ ਸੇਵਾ ਸੰਭਾਲ ਕਰਨੀ ਸ਼ੁਰੂ ਕੀਤੀ ਸੀ। ਇੱਕ ਇੱਕ ਰੁਪਈਆ ਇਕੱਠਾ ਕਰਕੇ ਪਿੰਗਲਵਾੜਾ ਜਿਹੜਾ ਉਹ ਸਥਾਪਿਤ ਕੀਤਾ ਗਿਆ। ਉਹਨਾਂ ਗਰੀਬ ਗੁਰਦੇ ਲੋਕਾਂ ਦੀ ਜਿਨ੍ਹਾਂ ਦਾ ਕੋਈ ਆਸਰਾ ਨਹੀਂ ਸੀ, ਉਹਨਾਂ ਦਾ ਆਸਰਾ ਪੂਰਨ ਸਿੰਘ ਬਣੇ ਸੀ। ਜਿਨ੍ਹਾਂ ਨੂੰ ਕੋਈ ਸਾਂਭਣ ਵਾਲਾ ਨਹੀਂ ਸੀ, ਉਹਨਾਂ ਦੀ ਸਾਂਭ ਸੰਭਾਲ ਜਿਹੜੀ ਆ ਉਹ ਪੂਰਨ ਸਿੰਘ ਨੇ ਕੀਤੀ ਸੀ। ਇਸ ਕਰਕੇ ਉਹਨਾਂ ਨੂੰ ਜਿਹੜਾ ਭਗਤ ਪੂਰਨ ਸਿੰਘ ਜਿਹੜਾ ਉਹ ਕਿਹਾ ਜਾਣ ਲੱਗ ਪਿਆ ਸੀ। ਜੋ ਗੁਰਬਾਣੀ ਦਾ ਪਾਵਨ ਬਚਨ ਹੈ ਕਿ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਨ ਪਾਈਏ, ਇਸ ਪੰਕਤੀ ਦੇ ਉੱਪਰ ਜੇ ਪੂਰਾ ਪੂਰਾ ਕਿਸੇ ਨੇ ਅਮਲ ਕੀਤਾ ਹੈ, ਜੇ ਕਿਸੇ ਨੇ ਆਪਣੇ ਜੀਵਨ ਵਿੱਚ ਇਸ ਪੰਕਤੀ ਨੂੰ ਧਾਰਨ ਕੀਤਾ ਹੈ, ਤੇ ਉਹ ਕੇਵਲ ਤੇ ਕੇਵਲ ਭਗਤ ਪੂਰਨ ਸਿੰਘ ਜੀ ਸਨ। ਇੱਦਾਂ ਕਰਕੇ ਪਿੰਗਲਵਾੜਾ ਜਿਹੜਾ ਹੋਂਦ ਵਿੱਚ ਆ ਜਾਂਦਾ ਹੈ। ਭਗਤ ਪੂਰਨ ਸਿੰਘ ਜੀ ਦੀਆਂ ਕੀਤੀਆਂ ਹੋਈਆਂ ਸੇਵਾਵਾਂ ਦੇ ਬਦਲੇ ਫਿਰ ਉਹਨਾਂ ਨੂੰ ਪਦਮ ਸ਼੍ਰੀ ਦਾ ਖਿਤਾਬ ਦਿੱਤਾ ਜਾਂਦਾ ਹੈ। ਇੱਦਾਂ ਕਰਕੇ ਹੋਰ ਵੀ ਬਹੁਤ ਸਾਰੇ ਅਵਾਰਡ ਜਿਹੜੇ ਸੀ ਉਹ ਭਗਤ ਪੂਰਨ ਸਿੰਘ ਨੂੰ ਦਿੱਤੇ ਗਏ ਸੀ। ਪਰ ਜਦੋਂ ਜੂਨ 1984 ਦੇ ਵਿੱਚ sri darbar sahib ਅਕਾਲ ਤਖਤ ਸਾਹਿਬ ਦੇ ਉੱਪਰ ਟੈਂਕਾਂ ਤੋਪਾਂ ਦੇ ਨਾਲ ਹਮਲਾ ਹੁੰਦਾ ਹੈ, ਉਦੋਂ ਭਗਤ ਪੂਰਨ ਸਿੰਘ ਉਹਨਾਂ ਨੇ ਆਪਣਾ ਪਦਮ ਸ਼੍ਰੀ ਦਾ ਖਿਤਾਬ ਜਿਹੜਾ ਉਹ ਵਾਪਸ ਕਰ ਦਿੱਤਾ ਸੀ ਤੇ ਨਾਲੇ ਇੱਕ ਚਿੱਠੀ ਵੀ ਜਿਹੜੀ ਹੈ ਉਹ ਦੇਸ਼ ਦੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਦੇ ਨਾਮ ਦੇ ਉੱਪਰ ਲਿਖੀ ਸੀ ਕਿ ਕਿਵੇਂ ਫੌਜ ਨੇ ਆਣ ਕੇ ਅੰਮ੍ਰਿਤਸਰ ਦੇ ਵਿੱਚ ਲੋਕਾਂ ਦੇ ਉੱਪਰ ਜਿਹੜੇ ਉਹ ਜ਼ੁਲਮ ਕੀਤੇ ਹੈ। ਤਾਂ ਫਿਰ ਇੱਦਾਂ ਕਰਕੇ ਭਗਤ ਪੂਰਨ ਸਿੰਘ ਜੀ ਨੇ ਜਿੱਥੇ ਬੇਆਸਰਿਆਂ ਨੂੰ ਆਸਰਾ ਦਿੱਤਾ, ਜਿੱਥੇ ਉਹਨਾਂ ਨੇ ਸੇਵਾ ਸੰਭਾਲ ਕੀਤੀ, ਉਹਦੇ ਨਾਲ ਨਾਲ ਉਹਨਾਂ ਨੇ ਮਨੁੱਖਤਾ ਦੇ ਕਾਰਜ ਵਾਸਤੇ ਬਹੁਤ ਸਾਰੇ ਲੇਖ ਲਿਖ ਲਿਖ ਕੇ ਜਿਹੜੇ ਸੀ ਉਹ ਵੰਡੇ ਸੀ। ਕਿਵੇਂ ਉਹਨਾਂ ਨੇ ਲੋਕਾਂ ਨੂੰ ਸਮਝਾਇਆ ਕਿ ਤੁਹਾਡਾ ਪਾਣੀ ਖਤਮ ਹੁੰਦਾ ਪਿਆ ਹੈ, ਕਿਵੇਂ ਲੋਕਾਂ ਨੂੰ ਦੱਸਿਆ ਕਿ ਤੁਸੀਂ ਵਾਤਾਵਰਨ ਦੀ ਸੇਵਾ ਸੰਭਾਲ ਕਰਨੀ ਹੈ। ਕਦੇ ਵੀ ਭਗਤ ਪੂਰਨ ਸਿੰਘ ਹੋਣੀ ਜਿਹੜੇ ਸਨ ਉਹ ਜਿਹੜੀ ਬੱਸ ਹੈ ਇਤਿਆਦਿਕ ਦੇ ਉੱਪਰ ਸਫ਼ਰ ਨਹੀਂ ਸੀ ਕਰਦੇ, ਕਹਿੰਦੇ ਸੀ ਕਿ ਇਹ ਪ੍ਰਦੂਸ਼ਣ ਫੈਲਾ ਰਹੀ ਹੈ। ਹਾਂ, ਰੇਲ ਦੇ ਉੱਪਰ ਉਹ ਸਫ਼ਰ ਜਿਹੜਾ ਉਹ ਜ਼ਰੂਰ ਕਰ ਲਿਆ ਕਰਦੇ ਸੀ। ਆਪਣੇ ਪੈਰਾਂ ਦੇ ਵਿੱਚ ਜਿਹੜਾ ਲੱਕੜ ਦੀਆਂ ਖੜਾਵਾਂ ਪਾ ਕੇ ਰੱਖਦੇ ਸੀ। ਤਾਂ ਇੱਦਾਂ ਕਰਕੇ ਭਗਤ ਪੂਰਨ ਸਿੰਘ ਜੀ ਜਿਹੜੇ ਸੀ ਉਹ ਗਰੀਬ ਗੁਰਬੇ ਲੋਕਾਂ ਦੀ ਸਹਾਇਤਾ ਜਿਹੜੀ ਉਹ ਕਰਦੇ ਸੀ। ਇੱਦਾਂ ਕਰਕੇ ਮਾਨਵਤਾ ਦੇ ਕਾਰਜ ਕਰਦਿਆਂ ਕਰਦਿਆਂ, ਮਨੁੱਖਤਾ ਦੇ ਕਾਰਜ ਕਰਦਿਆਂ ਕਰਦਿਆਂ ਆਖਰਕਾਰ ਭਗਤ ਪੂਰਨ ਸਿੰਘ ਜੀ ਜਿਹੜੇ ਸਨ 5 ਅਗਸਤ 1992 ਨੂੰ ਇਹ ਸੰਸਾਰ ਨੂੰ ਅਲਵਿਦਾ ਕਹਿ ਜਾਂਦੇ ਆ। ਜੋ ਕੁਝ ਭਗਤ ਪੂਰਨ ਸਿੰਘ ਨੇ ਕੀਤਾ ਹੈ, ਸਾਨੂੰ ਸਾਰਿਆਂ ਨੂੰ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਪਰ ਚੱਲਣ ਦੀ ਲੋੜ ਹੈ। ਜੋ ਪਾਵਨ ਗੁਰਬਾਣੀ ਦਾ ਬਚਨ ਹੈ ਕਿ ਭਗਤਾਂ ਕੀ ਚਾਲ ਨਿਰਾਲੀ, ਉਹ ਜਿਹੜੀ ਚਾਲ ਹੈ ਉਹ ਭਗਤ ਪੂਰਨ ਸਿੰਘ ਦੇ ਜੀਵਨ ਦੇ ਵਿੱਚੋਂ ਵੇਖੀ ਜਾ ਸਕਦੀ ਹੈ। ਜੋ ਕੁਝ ਗੁਰਬਾਣੀ ਨੇ ਸਾਨੂੰ ਕਿਹਾ ਉਹ ਆਪਣੇ ਜੀਵਨ ਦੇ ਉੱਪਰ ਭਗਤ ਪੂਰਨ ਸਿੰਘ ਉਹਨਾਂ ਨੇ ਹੰਢਾਇਆ। ਔਰ ਹੈਰਾਨੀ ਦੀ ਗੱਲ ਹੈ ਕਿ ਭਗਤ ਪੂਰਨ ਸਿੰਘ ਜੀ ਦੇ ਲਿਖੇ ਹੋਏ ਲੇਖ, ਜਿਹੜੇ ਭਗਤ ਪੂਰਨ ਸਿੰਘ ਖੁਦ 10ਵੀਂ ਦੇ ਵਿੱਚੋਂ ਫੇਲ ਹੋ ਗਏ, ਅੱਜ ਉਹਨਾਂ ਦੇ ਲਿਖੇ ਲੇਖ PhD ਜਿਹੜੇ ਲੋਕ ਹੈ ਉਹ ਵੀ ਪੜ੍ਹਦੇ ਆ। ਇੱਥੋਂ ਤੱਕ ਕਿ ਭਗਤ ਪੂਰਨ ਸਿੰਘ ਦੇ ਜੀਵਨ ਦੇ ਉੱਪਰ ਜਿਹੜੀ ਉਹ PhD ਕੀਤੀ ਜਾਂਦੀ ਹੈ ਤੇ ਖੁਦ ਉਹ ਜਿਹੜੇ ਉਹ 10ਵੀਂ ਚੋਂ ਫੇਲ ਸੀ। ਭਾਵ ਇਹ ਕਿ ਉਹਨਾਂ ਦੇ ਕੋਲ ਰੂਹਾਨੀਅਤ ਦੀ ਦਾਤ ਸੀ, ਉਹਨਾਂ ਦੇ ਕੋਲ ਐਸੀ ਤਾਕਤ ਸੀ ਜਿਹਦੇ ਕਰਕੇ ਉਹਨਾਂ ਨੇ ਮਹਾਨ ਕਾਰਜ ਜਿਹੜਾ ਮਨੁੱਖਤਾ ਦਾ, ਮਨੁੱਖਤਾ ਦੇ ਭਲੇ ਦਾ ਕੀਤਾ। ਜਿੱਥੇ ਅੱਜ ਰੈਡ ਕਰਾਸ ਦੀ ਗੱਲ ਹੁੰਦੀ ਹੈ, ਉੱਥੇ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਰੈਡ ਕਰਾਸ ਮਨੁੱਖਤਾ ਦੇ ਭਲੇ ਦੀ ਗੱਲ ਕਰਦੀ ਹੈ, ਪਰ ਕੌਣ ਦੱਸੇਗਾ ਦੁਨੀਆ ਦੇ ਲੋਕਾਂ ਨੂੰ ਕਿ punjab ਦੀ ਧਰਤੀ ਦੇ ਉੱਪਰ ਵੀ ਇੱਕ ਐਸੀ ਮਹਾਨ ਸ਼ਖਸੀਅਤ ਹੋਈ ਸੀ ਜਿਨ੍ਹਾਂ ਦੇ ਕੋਲ ਕੋਈ ਸਾਧਨ ਨਹੀਂ ਸੀ, ਜਿਨ੍ਹਾਂ ਦੇ ਕੋਲ ਕੋਈ ਢੰਗ ਤਰੀਕਾ ਵੀ ਨਹੀਂ ਸੀ। ਉਹਨਾਂ ਨੇ ਇਹਦੇ ਬਾਵਜੂਦ ਹੀ ਰੁਪਈਆ ਰੁਪਈਆ ਮੰਗ ਕੇ ਇੰਨੀ ਵੱਡੀ ਸੰਸਥਾ ਜਿਹੜੀ ਉਹ ਆਰੰਭ ਕਰ ਦਿੱਤੀ ਸੀ। ਅੱਜ ਮਦਰ ਟਰੇਸਾ ਦੀ ਗੱਲ ਹੁੰਦੀ ਹੈ ਕਿ ਉਹਨੇ ਮਨੁੱਖਤਾ ਦੇ ਲਈ ਕਾਰਜ ਕੀਤੇ, ਵੀ ਉਹ ਕਰ ਸਕਦੀ ਹੈ, ਕਿਉਂ ਨਹੀਂ ਕਰ ਸਕਦੀ? ਕਿਉਂਕਿ ਉਹਨਾਂ ਕੋਲ ਵਸੀਲਾ ਸੀ, ਉਹਨਾਂ ਕੋਲ ਸਾਧਨ ਸੀ। ਲੇਕਿਨ ਭਗਤ ਪੂਰਨ ਸਿੰਘ ਦੇ ਕੋਲ ਤੇ ਕੋਈ ਸਾਧਨ ਹੀ ਨਹੀਂ ਸੀ ਹੈਗਾ। ਇਹਦੇ ਬਾਵਜੂਦ ਵੀ ਉਹਨਾਂ ਨੇ ਐਡਾ ਵੱਡਾ ਮਹਾਨ ਕਾਰਜ ਕੀਤਾ ਔਰ ਰੁਪਈਆ ਰੁਪਈਆ ਮੰਗ ਕੇ ਜਿਹੜਾ ਸੀ ਗਰੀਬ ਗੁਰਬੇ ਲੋਕਾਂ ਨੂੰ ਸਹਾਰਾ ਦਿੱਤਾ। ਆਪਾਂ ਭਗਤ ਪੂਰਨ ਸਿੰਘ ਦੇ ਦਰਸਾਏ ਰਸਤੇ ਤੇ ਚੱਲਣ ਦਾ ਯਤਨ ਕਰੀਏ ਤੇ ਉਹਨਾਂ ਦੇ ਜੀਵਨ ਵਿੱਚੋਂ ਪ੍ਰੇਰਨਾ ਲੈਣ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।